ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ। ਇਹ ਵੀਡੀਓ ਥੋੜ੍ਹੀ ਜਿਹੀ ਇਨਫੋਰਮੇਸ਼ਨ ਨੂੰ ਲੈ ਕੇ ਹੈ, ਯਾਨੀ ਕਿ ਜਿਹੜਾ ਅੱਜ ਕੱਲ੍ਹ ਗੱਦੀ ਗੇੜ ਜਿਹਾ ਚੱਲਣ ਡਿਆ ਵਾ FIFA World Cup ਤੇ ਵੀਜ਼ੇ ਨੂੰ ਲੈ ਕੇ। ਪੰਜਾਬ ਜਾਂ ਕਈ ਹੋਰਾਂ ਮੁਲਕਾਂ 'ਚ, ਫੋਰ ਐਗਜ਼ਾਮਪਲ ਦੁਬਈ, ਇਹਨਾਂ 'ਚ ਏਜੰਟ ਐਵੇਂ ਪ੍ਰਚਾਰ ਰਹੇ ਨੇ ਵੀਜ਼ੇ ਨੂੰ ਵੀ FIFA World Cup America ਤੇ ਕੈਨੇਡਾ ਵਿੱਚ ਖੇਡਿਆ ਜਾ ਰਿਹਾ, ਹਾਲਾਂਕਿ ਮੈਕਸੀਕੋ ਵਿੱਚ ਵੀ ਖੇਡਿਆ ਜਾ ਰਿਹਾ। ਅਤੇ ਉਹ ਐਵੇਂ ਪ੍ਰਚਾਰ ਰਹੇ ਨੇ ਵੀ ਅਮਰੀਕਾ ਅਤੇ ਕੈਨੇਡਾ ਦੋਵੇਂ ਹੱਥੀਂ ਕਰਕੇ ਭਰ ਭਰ ਕੇ ਵੀਜ਼ੇ ਵੰਡ ਰਿਹਾ ਅਤੇ ਆਓ ਜਲਦੀ ਤੋਂ ਜਲਦੀ ਅਤੇ ਵੀਜ਼ੇ ਲਵਾਓ ਅਤੇ ਜਾਓ। ਅਤੇ ਇੱਥੋਂ ਤੱਕ ਵੀ ਕਹਿ ਦਿੱਤਾ ਗਿਆ ਅਮਰੀਕਾ ਦੇ ਲਈ ਵੀ ਇਹਨਾਂ ਨੇ ਇੱਕ ਡਿਫਰੈਂਟ ਕੈਟੇਗਰੀ ਸ਼ੁਰੂ ਕਰਤੀ ਹੈ FIFA World Cup ਨੂੰ ਲੈ ਕੇ। ਅਤੇ ਜੇ ਇਹ ਸਾਰੀਆਂ ਗੱਲਾਂ ਨੂੰ ਵੇਖਿਆ ਜਾਏ ਤਾਂ ਸਾਰੀਆਂ ਗੱਲਾਂ ਝੂਠੀਆਂ ਨੇ, ਇਹੋ ਜਿਹਾ ਕੁਛ ਨਹੀਂ ਗਾ। ਪਹਿਲੀ ਗੱਲ ਵੀ ਇਹੋ ਜਿਹੀ ਕੋਈ ਕੈਟੇਗਰੀ ਨਹੀਂ ਤਿਆਰ ਹੋਈ। ਜੇ ਤੁਸੀਂ FIFA World Cup ਦਾ ਤਾਮਾ ਜਾਮਾ ਲਾ ਕੇ ਇੰਟਰਵਿਊ ਦਿੰਦੇ ਹੋ ਤਾਂ ਇੰਟਰਵਿਊ ਪਾਸ ਹੋ ਜਾਂਦਾ ਅਤੇ ਤੁਹਾਨੂੰ ਟੂਰਿਸਟ ਵੀਜ਼ਾ ਹੀ ਮਿਲਦਾ। ਹੁਣ ਜਿਹੜਾ ਹੀ ਉਹ ਕੈਟੇਗਰੀ ਨਹੀਂ ਗੀ, ਉਹ ਜਸਟ ਉਹਨਾਂ ਨੇ ਇੱਕ ਪ੍ਰਾਇਓਰਿਟੀ ਦਿੱਤੀ ਹੈ। ਪ੍ਰਾਇਓਰਿਟੀ ਕਿਵੇਂ ਵੀ ਜੇ ਤੁਸੀਂ ਇੰਡੀਆ ਦੇ ਵਿੱਚ ਤੁਸੀਂ ਟੂਰਿਸਟ ਵੀਜ਼ਾ ਅਪਲਾਈ ਕਰ ਰਹੇ ਹੋ ਯੂ ਐਸ ਏ ਦਾ, ਤਾਂ ਇੰਟਰਵਿਊ ਦੀ ਅਪੋਇੰਟਮੈਂਟ ਲੈਣ ਦੇ ਵੇਟ ਟਾਈਮ ਛੇ ਮਹੀਨੇ, ਸਾਲ ਜਾਂ ਸਾਲ ਤੋਂ ਵੀ ਜ਼ਿਆਦਾ ਹੋਵੇ। ਉਹਨਾਂ ਨੇ ਕੀ ਕੀਤਾ ਵੀ ਜੇ ਤੁਹਾਡੇ ਕੋਲ ਕਨਫਰਮਡ ਟਿਕਟ ਆ ਜਾਂ ਕਨਫਰਮਡ ਮੈਚਾਂ ਦੇ ਪਾਸ ਨੇ, ਤਾਂ ਤੁਸੀਂ ਉਹ ਲਾਈਨ ਨੂੰ ਸਕਿੱਪ ਕਰਕੇ ਤਾਂ ਤੁਹਾਨੂੰ ਸ਼ਾਇਦ ਵੀਕ, ਵਿਦਇਨ ਅ ਵੀਕ ਔਰ ਦੋ ਵੀਕਾਂ 'ਚ ਤੁਹਾਨੂੰ ਅਪੋਇੰਟਮੈਂਟ ਮਿਲ ਜੇ ਔਨ that ticket basis, ਠੀਕ ਹੈ। ਸੋ ਉਹ ਜਦੋਂ ਤੁਸੀਂ ਟਿਕਟਾਂ ਵਗੈਰਾ ਸਾਰਾ ਕੁਝ ਆਪਣੀ ਫਾਈਲਾਂ ਲੈ ਕੇ ਜਾਂਦੇ ਹੋ ਐਮਬੈਸੀ ਦੇ ਵਿੱਚ, ਤੇ ਉੱਥੇ ਇਹ ਸ਼ੋਰ ਸ਼ੋਰਿਟੀ ਨਹੀਂ ਵੀ ਤੁਹਾਨੂੰ ਵੀਜ਼ਾ ਮਿਲੂਗਾ। ਉੱਥੇ ਉਹ ਸਿੰਪਲ ਸਟੈਂਡਰਡ ਜਿਹੜੇ ਜਨਰਲ ਸਟੈਂਡਰਡਸ ਨੇ ਆਪਣੇ ਟੂਰਿਸਟ ਵੀਜ਼ੇ ਜਾਂ ਦੂਜਿਆਂ ਵੀਜ਼ਿਆਂ ਨੂੰ ਲੈ ਕੇ, ਉਹੀ ਵਰਤੇ ਜਾਂਦੇ ਨੇ। ਸੋ ਇਹ ਚੀਜ਼ ਨੂੰ ਐਵੇਂ ਪ੍ਰਚਾਰ ਦੇਣਾ ਵੀ ਅਮਰੀਕਾ ਨੇ ਵੱਖਰੀ ਕੈਟੇਗਰੀ ਬਣਾਤੀ ਹੈ ਜਾਂ ਤੁਹਾਨੂੰ ਵੀਜ਼ਾ ਮਿਲੂਗਾ ਮਿਲੂਗਾ, ਇਹ ਬਿਲਕੁਲ ਝੂਠੀ ਹੈ। ਅਤੇ ਗੱਲ ਕਰਦੇ ਹਾਂ ਕੈਨੇਡਾ ਦੀ। ਕੈਨੇਡਾ ਨੇ ਤਾਂ ਕੋਈ ਪ੍ਰਾਇਓਰਿਟੀ ਸਿਸਟਮ ਵੀ ਨਹੀਂ ਤਿਆਰ ਕੀਤਾ ਇਹੋ ਜਿਹਾ। ਉਹ ਸਿੰਪਲ ਹੀ ਹੈ, ਜਿਹੜਾ ਜਿੱਦਾਂ ਟੂਰਿਸਟ ਵੀਜ਼ਾ ਪਹਿਲਾਂ ਲੱਗਦਾ ਸੀ ਉਵੇਂ ਟੂਰਿਸਟ ਵੀਜ਼ਾ ਹੁਣ ਲੱਗਦਾ। ਅਤੇ ਐਵੇਂ ਕਹਿ ਲਈਏ ਵੀ ਕੱਢਣ ਪਾਉਣ ਨੂੰ ਨਵਾਂ ਕੁਛ ਨਹੀਂ ਗਾ, ਉਹ ਪੁਰਾਣੀਆਂ ਚੀਜ਼ਾਂ ਪਹਿਲੇ ਵਰਗੀਆਂ ਹੀ ਨੇ। ਅਤੇ ਇੱਕ ਐਂਡਲਾ ਨੋਟ ਇਹ ਆ ਵੀ ਉਦਾਹਰਣ ਵਜੋਂ ਤੁਸੀਂ ਐਵੇਂ ਸੋਚੋ ਵੀ ਇੰਡੀਆ ਵਰਗੇ ਮੁਲਕ ਦਾ ਫੀਫਾ ਨਾਲ ਲੈਣ ਦੇਣ ਕੀ ਹੋ ਸਕਦਾ ਜਾਂ ਫੁੱਟਬਾਲ ਨਾਲ ਲੈਣ ਦੇਣ ਸਾਡਾ ਕੀ ਹੋ ਸਕਦਾ। ਜੇ ਤੁਸੀਂ ਖੁਦ ਨੂੰ ਇੱਕ ਦੋ ਤਿੰਨ ਸਵਾਲ ਪੁੱਛੋ ਵੀ ਕੀ ਤੁਹਾਨੂੰ ਇੰਡੀਆ ਦੀ ਫੁੱਟਬਾਲ ਦੀ ਟੀਮ ਦਾ ਟੀਮ ਦੇ ਕੈਪਟਨ ਦਾ ਨਾਮ ਪਤਾ, ਫੁੱਟਬਾਲ 'ਚ ਕਿੰਨੇ ਖਿਡਾਰੀ ਖੇਡਦੇ ਨੇ ਇੰਨਾ ਪਤਾ, ਇੰਡੀਆ ਦੀ ਫੁੱਟਬਾਲ ਟੀਮ ਦੇ ਕੋਚ ਦਾ ਨਾਮ ਕੀ ਹੈ, ਇੰਡੀਆ ਦੀ ਟੀਮ ਫੀਫਾ 'ਚ ਨਹੀਂ ਖੇਡ ਰਹੀ। ਸੋ ਐਵੇਂ ਕਹਿ ਲਓ ਵੀ ਆਪਣਾ ਬਾਂਦਰ ਲੰਡਾ ਕਰਾਉਣ ਨਾਲੋਂ ਚੰਗਾ ਥੋੜ੍ਹੀ ਜਿਹੀ ਖੁਦ ਰਿਸਰਚ ਕਰ ਲਓ। ਜੇ ਕੋਈ ਫਾਹਾ ਲੈਣਾ ਹੀ ਹੈ ਤਾਂ ਖੁਦ ਲਓ। ਕਹਿਣ ਦਾ ਭਾਵ ਇਹ ਹੈ ਵੀ ਯੂ ਐਸ ਏ ਦੀ ਐਮਬੈਸੀ 'ਤੇ ਆਪਣਾ ਅਕਾਊਂਟ ਕ੍ਰੀਏਟ ਕਰਕੇ ਡੀ ਐਸ ਵਨ ਸਿਕਸਟੀ ਭਰ ਕੇ ਅਤੇ ਟਿਕਟਾਂ ਫੀਫਾ ਦੀ ਜਿਹੜੀ ਵੈਬਸਾਈਟ ਆ, official website, ਉੱਥੋਂ ਲਓ ਅਤੇ ਤੁਸੀਂ ਵੀਜ਼ਾ ਅਪਲਾਈ ਕਰਕੇ ਦੇਖ ਸਕਦੇ ਹੋ ਗੱਲ ਬਣਦੀ ਹੈ ਕਿ ਨਹੀਂ ਬਣਦੀ। ਅਤੇ ਇੱਕ ਹੋਰ ਜ਼ਰੂਰੀ ਚੀਜ਼, ਜਿਹੜੀਆਂ ਫੀਫਾ ਦੀਆਂ ਟਿਕਟਾਂ ਨੇ ਉਹ ਫੀਫਾ ਜਿਹੜੀ ਔਰਗਨਾਈਜੇਸ਼ਨ ਹੈ ਜਾਂ ਜਿਹੜੀ ਕਮੇਟੀ ਆ, ਉਹ ਸਾਰਾ ਡਾਟਾ ਐਮਬੈਸੀ ਨਾਲ ਸ਼ੇਅਰ ਕਰਦੀ ਹੈ ਵੀ ਇਹ ਅਸਲੀ ਟਿਕਟ ਹੈ ਕਿ ਨਕਲੀ ਟਿਕਟ ਹੈ। ਕਹਿਣ ਦਾ ਭਾਵ ਇਹ ਹੈ ਕਿਉਂਕਿ ਜੇ ਤੁਸੀਂ ਥਰਡ ਪਾਰਟੀ ਤੋਂ ਟਿਕਟ ਲੈਂਦੇ ਆ ਕਿਤੋਂ ਵੀ, ਇੰਡੀਆ ਦੇ ਵਿੱਚ ਜਾਂ ਕਿਤੋਂ ਵੀ ਤੁਸੀਂ ਲੈ ਰਹੇ ਹੋ, ਅਤੇ ਉਹ ਵੈਲਿਡ ਨਹੀਂ ਗੀ, ਅਤੇ ਉਹ ਕਿਤੇ ਨਾ ਕਿਤੇ ਤੁਹਾਨੂੰ ਹੋਰ ਔਖਾ ਹੋ ਜਾਊਗਾ ਵੀ ਜੇ ਤੁਸੀਂ ਝੂਠ ਬੋਲ ਰਹੇ ਹੋ ਤਾਂ ਬੈਨ ਇੱਦਾਂ ਦੀਆਂ ਚੀਜ਼ਾਂ ਵੀ ਲੱਗ ਜਾਂਦੀਆਂ ਹੁੰਦੀਆਂ ਨੇ। ਸੋ ਮੇਕ ਸ਼ੋਰ ਵੀ official website ਤੋਂ ਟਿਕਟਾਂ ਲਈਆਂ ਜਾਣ ਤਾਂ ਬੈਟਰ ਆ। ਐਂਡ ਦੂਜੀ ਗੱਲ ਇਹ ਵੀ ਮੋਸਟਲੀ ਟਿਕਟਾਂ ਬਹੁਤ ਚਿਰ ਪਹਿਲਾਂ ਤਕਰੀਬਨ ਤਕਰੀਬਨ ਸਾਰੀਆਂ ਸੋਲਡ ਆਊਟ ਹੋ ਗਈਆਂ। ਸੋ ਜਿਹੜਾ ਵੀ ਬੰਦਾ ਏਜੰਟ ਵਗੈਰਾ ਚੂਰਨ ਵੰਡ ਰਿਹਾ ਵਾ, ਇਹੋ ਜਿਹਾ ਵੀ ਵਰਲਡ ਕੱਪ ਨੂੰ ਲੈ ਕੇ ਬਣਾ ਰਿਹਾ ਵਾ, ਹਊਆ ਕ੍ਰੀਏਟ ਕੀਤਾ ਜਾ ਰਿਹਾ ਵਾ ਵੀਜ਼ਿਆਂ ਦੀ ਕਹਿ ਲਓ ਵੀ ਨੰਬਰਾਂ ਦੇ ਵਿੱਚ, ਉਹ ਕਿਤੇ ਨਾ ਕਿਤੇ ਗਲਤ ਹੈ ਅਤੇ ਝੂਠ ਹੈ। ਸੋ ਪੰਜਾਹ ਹਜ਼ਾਰ ਲੱਖ ਰੁਪਈਆ ਐਪਲੀਕੇਸ਼ਨ ਦੇ ਨਾਮ 'ਤੇ ਆਪਣਾ ਬਰਬਾਦ ਕਰੋਗੇ, ਉਹਦਾ ਕੋਈ ਖਾਸਾ ਫਾਇਦਾ ਨਹੀਂ। ਸੋ ਇੰਨੀ ਕੁ ਜਾਣਕਾਰੀ ਹੈ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ।